chardikla Punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਬੀਤੀ ਰਾਤ ਕਰੀਬ 11 ਵਜੇ ਐਸਮਾ ਅਸਟੇਟ, ਰਾਮ ਤੀਰਥ ਦੇ ਬਾਹਰਵਾਰ ਬੰਦ ਪਈਆਂ ਦੁਕਾਨਾਂ ਦੀਆਂ ਪੌੜੀਆਂ ਵਿੱਚ ਬੈਠ ਕੇ ਕੋਲਡ ਡਰਿੰਕਸ ਪੀ ਰਹੇ ਦੋ ਟਰੱਕ ਡਰਾਈਵਰ ਨੌਜਵਾਨਾਂ ਨਾਲ ਬਗੈਰ ਕਿਸੇ ਕਾਰਨ ਬਹਿਸ ਕਰਨ ਉਪਰੰਤ ਇੱਕ ਥਾਣੇਦਾਰ ਨੇ ਇੱਕ ਨੌਜਵਾਨ ਦੇ ਗੋਲੀ ਮਾਰ ਦਿੱਤੀ, ਜੋ ਕਿ ਬਲਵਿੰਦਰ ਸਿੰਘ ਉਰਫ ਮੰਨੂ ਦੇ ਖੱਬੇ ਗੋਡੇ ਵਿੱਚ ਲੱਗਣ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ, ਜਦੋਂ ਕਿ ਉਸ ਦੇ ਨਾਲ ਬੈਠੇ ਦੂਸਰੇ ਨੌਜਵਾਨ ਗੁਰਪ੍ਰੀਤ ਸਿੰਘ ਨਾਲ ਵੀ ਪੁੱਤਰੇ ਹੋਏ ਥਾਣੇਦਾਰ ਵੱਲੋਂ ਮਾਰ ਕੁਟਾਈ ਕੀਤੀ ਗਈ, ਜਿਸ ਕਰਕੇ ਉਸ ਦੀ ਬਾਂਹ 'ਤੇ ਵੀ ਸੱਟ ਲੱਗ ਗਈ। ਮਦਨ ਲਾਲ ਢੀਂਗਰਾ ਕਲੋਨੀ, ਰਾਮ ਤੀਰਥ ਰੋਡ ਦੇ ਵਾਸੀ ਦੋਹਾਂ ਨੌਜਵਾਨਾਂ ਬਲਵਿੰਦਰ ਸਿੰਘ ਅਤੇ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਕੰਮ ਤੋਂ ਆ ਕੇ ਦੁਕਾਨਾਂ ਦੇ ਬਾਹਰ ਬੈਠੇ ਕੋਲਡ ਡਰਿੰਕਸ ਪੀ ਰਹੇ ਸਨ ਕਿ ਸਿਵਲ ਵਰਦੀ ਵਿੱਚ ਗੱਡੀ ਨੰਬਰ PB.02 CU 9800 ਤੇ ਸਵਾਰ ਹੋ ਕੇ ਆਏ ਨਸ਼ੇ ਵਿੱਚ ਧੁੱਤ ਥਾਣੇਦਾਰ ਨੇ ਠੁੱਡ ਮਾਰ ਕੇ ਉਹਨਾਂ ਦੀ ਕੋਲਡ ਡਰਿੰਕ ਵਾਲੀ ਬੋਤਲ ਤੇ ਗਲਾਸ ਸੁੱਟ ਦਿੱਤੇ ਅਤੇ ਉਹਨਾਂ ਨਾਲ ਬਿਨਾਂ ਕਿਸੇ ਗੱਲ ਤੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਉਹਨਾਂ ਇਸ ਦਾ ਵਿਰੋਧ ਕੀਤਾ ਤਾਂ ਉਕਤ ਥਾਣੇਦਾਰ ਨੇ ਸਰਕਾਰੀ ਪਿਸਤੌਲ ਨਾਲ ਬਲਵਿੰਦਰ ਸਿੰਘ ਨੂੰ ਗੋਲੀ ਮਾਰ ਦਿੱਤੀ ਅਤੇ ਗੁਰਪ੍ਰੀਤ ਸਿੰਘ ਨਾਲ ਵੀ ਮਾਰ ਕੁਟਾਈ ਕੀਤੀ। ਦੋਸ਼ੀ ASI ਦੀ ਪਛਾਣ ਸੁਖਵਿੰਦਰ ਸਿੰਘ ਉਰਫ ਬੱਬੂ, ਵਾਸੀ ਧੌਲ ਕਲਾਂ, ਹਾਲ ਵਾਸੀ ਐਸਮਾ ਅਸਟੇਟ ਵਜੋਂ ਹੋਈ ਹੈ। ਇਸ ਸਬੰਧੀ ਪੀੜਤ ਨੌਜਵਾਨਾਂ ਵੱਲੋਂ ਪੁਲਿਸ ਚੌਕੀ ਬਾਈਪਾਸ ਨੇੜੇ ਡੇਰਾ ਬਾਬਾ ਦਰਸ਼ਨ ਸਿੰਘ ਕੁੱਲੀ ਵਾਲੇ ਵਿਖੇ ਦਰਖਾਸਤ ਦੇ ਕੇ ਇਨਸਾਫ ਦੀ ਮੰਗ ਕੀਤੀ ਹੈ। ਇਲਾਕੇ ਦੇ ਮੁਹਤਬਰ ਹਰਮਨਪ੍ਰੀਤ ਸਿੰਘ ਸਿੱਧੂ ਨੇ ਦੱਸਿਆ ਕਿ ਨਸ਼ੇ ਦੀ ਹਾਲਤ ਵਿੱਚ ਥਾਣੇਦਾਰ ਨੇ ਬਗੈਰ ਕਿਸੇ ਕਸੂਰ ਦੇ ਨੌਜਵਾਨਾਂ ਤੇ ਹਮਲਾ ਕੀਤਾ ਹੈ, ਇਸ ਲਈ ਉਹ ਸਜ਼ਾ ਦਾ ਹੱਕਦਾਰ ਹੈ। ਉਨ੍ਹਾਂ ਉੱਚ ਪੁਲਿਸ ਅਧਿਕਾਰੀਆਂ ਪਾਸੋਂ ਮੰਗ ਕੀਤੀ ਕਿ ਦੋਸ਼ੀ ਥਾਣੇਦਾਰ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਕਿ ਕੋਈ ਵੀ ਵਿਅਕਤੀ ਜਾਂ ਅਧਿਕਾਰੀ ਅੱਗੇ ਤੋਂ ਕਾਨੂੰਨ ਨੂੰ ਆਪਣੇ ਹੱਥ ਵਿੱਚ ਲੈਣ ਦੀ ਹਿੰਮਤ ਨਾ ਕਰੇ। ਇਸ ਸਬੰਧ ਵਿੱਚ ਗੱਲਬਾਤ ਕਰਦਿਆਂ ਥਾਣਾ ਛੇਹਰਟਾ ਦੇ SHO Robin ਹੰਸ ਅਤੇ ਚੌਂਕੀ ਇੰਚਾਰਜ ਗੁਰਜੀਤ ਸਿੰਘ ਨੇ ਦੱਸਿਆ ਕਿ ਉਹ ਮਾਮਲੇ ਦੀ ਪੜਤਾਲ ਕਰ ਰਹੇ ਹਨ ਅਤੇ ਪੜਤਾਲ ਉਪਰੰਤ ਪਰਚਾ ਦਰਜ ਕੀਤਾ ਜਾਵੇਗਾ। ਕੈਪਸ਼ਨ: ਗੋਲੀ ਲੱਗਣ ਨਾਲ ਜ਼ਖਮੀ ਹੋਇਆ ਨੌਜਵਾਨ ਬਲਵਿੰਦਰ ਸਿੰਘ ਘਟਨਾ ਸਬੰਧੀ ਜਾਣਕਾਰੀ ਦਿੰਦਾ ਹੋਇਆ ਅਤੇ ਉਸ ਸਥਾਨ ਜਿੱਥੇ ਥਾਣੇਦਾਰ ਵੱਲੋਂ ਗੋਲੀ ਮਾਰੀ ਗਈ। ਬਾਈਟ ਬਲਵਿੰਦਰ ਸਿੰਘ ਤੇ ਹਰਮਨਪ੍ਰੀਤ ਸਿੰਘ ਸਿੱਧੂ। ਖਾਸ report madam bureau chief Gurvinder Kaur Gillon.
ਹਾਂਜੀ ਵੀਰ, ਕੀ ਨਾਂ ਤੁਹਾਡਾ?
ਮੇਰਾ ਨਾਮ ਬਲਵਿੰਦਰ ਸਿੰਘ ਸਰ।
ਇਹ ਕਿੱਥੋਂ ਦੇ ਰਹਿਣ ਵਾਲੇ?
ਸਰ, ਢੀਂਗਰਾ ਕਲੋਨੀ ਤੋਂ ਜੀ।
ਤੇ ਕੀ ਘਟਨਾ ਵਾਪਰੀ ਹੈ?
ਘਟਨਾ ਸਰ, ਬਾਹਰ ਮੇਨ ਤੇ ਅਸੀਂ ਆਏ ਰਾਤੀ, ਬੈਠੇ ਹਾਂ ਬਾਹਰ ਮੇਨ ਤੇ ਰੋਡ ਤੇ।
ਇਹ ਕਿੱਥੇ ਬੈਠੇ ਸੀ?
ਢੀਂਗਰਾ ਕਲੋਨੀ ਦੇ ਬਾਹਰ। ਹਾਂਜੀ, ਬਾਹਰ ਬੈਠੇ ਤੇ ਮੈਂ ਤੇ ਮੇਰੇ ਨਾਲ ਦੇ ਵੀਰੇ ਦੋਸਤ ਸੀ ਮੇਰਾ।
ਅੱਛਾ।
ਤੇ ਆਪਣੇ ਆਇਆ ਕੀ ਨਾਂ ਦਾ ਸੰਨੀ ਐਨਕਲੇਵ 'ਚੋਂ ਐਸਮਾ ਸਟੇਟ ਤੋਂ ਬੰਦਾ ਆਇਆ ਬਾਹਰ, ਮੁਲਾਜ਼ਮ ਹੀ ਕਹਿੰਦੇ ਪਏ ਜੀ। ਉੱਥੋਂ ਆਇਆ ਬੰਦਾ, ਉਹਨੇ ਸ਼ਰਾਬ ਨਾਲ ਰੱਜਿਆ ਸੀ ਸਰ। ਸਾਨੂੰ ਬੈਠਿਆਂ ਨੂੰ ਵੇਖ ਕੇ ਕਹਿੰਦਾ, ਤੁਸੀਂ ਇੱਥੇ ਕਰਦੇ ਪਏ ਜੇ? ਸਰ, ਅਸੀਂ ਇੰਨੀ ਗੱਲ ਕਹੀ, ਅਸੀਂ ਕਿਹਾ ਵੀ ਸਰ, ਅਸੀਂ ਕੋਈ ਨਹੀਂ ਬੈਠੇ ਹਾਂ, ਕੋਲਡ ਡਰਿੰਕ ਪੀਂਦੇ ਹਾਂ। ਆਉਂਦਿਆਂ ਪਹਿਲਾਂ ਸਰ ਉਹਨੇ ਕੋਲਡ ਡਰਿੰਕ ਨੂੰ ਲੱਤ ਮਾਰੀ, ਫਿਰ ਮੇਰੇ ਮਾਰੀ ਅਤੇ ਫਿਰ ਮੇਰੇ ਨਾਲ ਦੇ ਵੀਰ ਦੇ ਮਾਰੀ ਲੱਤ। ਲੱਤ ਮਾਰਦੇ ਸਾਰ ਹੀ ਮੈਂ ਪੁੱਛਿਆ, ਭਾਈ ਇਹ ਤੁਸੀਂ ਕੀ ਕਰਦੇ ਇਹ ਗੱਲ ਆਉਂਦਿਆਂ ਸਰ ਉਹਨੇ ਰਿਵਾਲਵਰ ਕੱਢਿਆ, ਗੋਲੀ ਚਲਾ ਦਿੱਤੀ ਮੇਰੇ।
ਕੋਈ ਪਹਿਲਾਂ ਤਾਂ ਨਹੀਂ ਤੁਹਾਡਾ ਝਗੜਾ ਕਿਸੇ ਕਿਸਮ ਦਾ?
ਨਹੀਂ ਸਰ, ਮੈਂ ਤਾਂ ਉਹਨੂੰ ਜਾਣਦਾ ਤੱਕ ਨਹੀਂ ਹੈਗਾ ਸਰ, ਮੈਂ ਡਰਾਈਵਰੀ ਕਰਦਾ ਜੀ ਅਤੇ ਮੈਂ ਤਾਂ ਘਰ ਸ਼ਾਮੀ ਦਾ ਟਰੱਕ ਡਰਾਈਵਰੀ ਕਰਦਾ ਜੀ, ਹਾਂਜੀ।
ਕਾਹਦੀ ਡਰਾਈਵਰੀ ਕਰਦੇ?
ਜੀਤ ਸਿੰਘ ਜੀ, ਸਾਡੇ ਇੱਥੇ ਇਲਾਕੇ ਢੀਂਗਰਾ ਕਲੋਨੀ ਦੇ ਵਿੱਚ ਜੀ ਵਾਰਦਾਤ ਹੋਈ ਹੈ ਜੀ ਹੁਣੇ ਹੁਣੇ। ਮੁੰਡਾ ਸੀ ਜੀ, ਰਾਤੀ ਉਹ ਬੈਠੇ ਸੀ ਦੋ ਤਿੰਨ ਮੁੰਡੇ ਉੱਥੇ ਬਾਹਰ ਸੜਕ 'ਤੇ ਨਿਕਲ ਕੇ, ਜਿਵੇਂ ਮੁੰਡੇ ਬੈਠ ਜਾਂਦੇ ਆ ਹਨਾ, ਰਾਤੀ ਉਹ ਬੈਠੇ ਕਿਤੇ। ਉੱਧਰੋਂ ਇੱਕ ਮੁਲਾਜ਼ਮ ਜੋ ਕਿ ਐਸਮਾ ਸਟੇਟ ਦੇ ਵਿੱਚ ਰਹਿੰਦਾ ਵਾ, ਉਹ ਆਇਆ ਜੀ। ਉਹਨੇ ਆਣ ਕੇ ਇਹਨਾਂ ਨਾਲ ਗਾਲੀ ਗਲੋਚ ਕੀਤਾ, ਇਹਨਾਂ ਨੂੰ ਮਾੜਾ ਚੰਗਾ ਬੋਲਿਆ। ਇਹਨਾਂ ਨੇ ਸਗੋਂ ਅੱਗੋਂ ਕੁਛ ਨਹੀਂ ਕਿਹਾ ਕਿ ਚਲੋ ਮੁਲਾਜ਼ਮ ਹੈ, ਹਨਾ, ਹਰ ਇੱਕ ਨੂੰ ਡਰ ਹੁੰਦਾ ਕਿ ਮੁਲਾਜ਼ਮ ਹੈ, ਮੁਲਾਜ਼ਮ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ। ਇਹਨਾਂ ਨੇ ਇਹੀ ਕਿਹਾ ਵੀ ਸਰ, ਅਸੀਂ ਵੈਸੇ ਹੀ ਬੈਠੇ ਹਾਂ, ਕੋਈ ਐਡਾ ਹੈ ਨਹੀਂ ਹੈ। ਤੇ ਇਹ ਮੁਲਾਜ਼ਮ ਉਹਨਾਂ ਨੂੰ, ਉਹ ਤੁਸੀਂ ਬਦਮਾਸ਼ੀਆਂ ਕਰਦੇ ਜੀ, ਇਹੋ ਜਿਹੀਆਂ ਗੱਲਾਂ ਕਹਿ ਕੇ ਦੋ ਚਾਰ, ਹਨਾ, ਜਿਹੜੇ ਪੁਲਿਸ ਵਾਲਿਆਂ ਦੇ ਡਾਇਲੋਗ ਹੁੰਦੇ, ਉਹ ਬੋਲ ਕੇ ਉਹਨੇ ਆਪਣੀ ਸਰਵਿਸ ਰਿਵਾਲਵਰ ਕੱਢ ਕੇ ਤੇ ਮੁੰਡੇ ਦੇ ਉੱਤੇ ਸਿੱਧਾ ਹਵਾਈ ਫਾਇਰ ਕੀਤਾ। ਮੁੰਡੇ ਦੇ ਜੀ ਰੱਬ ਵੱਲੋਂ ਗੋਲੀ ਜਿਹੜੀ ਆ ਗੋਡੇ ਤੇ ਵੱਜੀ ਆ, ਗੋਲੀ ਉਹਦੇ ਹੋਰ ਕਿਤੇ ਨਹੀਂ ਵੱਜੀ। ਉਹ ਆਪਣੇ ਵੱਲੋਂ ਉਹਨਾਂ ਨੇ ਕੋਈ ਹਵਾਈ ਫਾਇਰ ਨਹੀਂ ਕੀਤਾ, ਕੋਈ ਕੁਛ ਨਹੀਂ, ਜਿਹੜਾ ਪਹਿਲਾਂ ਹੀ ਫਾਇਰ ਕੀਤਾ ਆਪਣੇ ਸਰਵਿਸ ਰਿਵਾਲਵਰ ਦੇ ਨਾਲ ਸਿੱਧਾ ਮੁੰਡੇ ਤੇ ਗੋਲੀ ਤੇ। ਸੋ ਅਸੀਂ ਹੁਣ ਇੱਥੇ ਥਾਣੇ ਆਏ ਹਾਂ ਜੀ, ਸੋ ਚੌਂਕੀ ਆਏ ਹਾਂ। ਸੋ ਸਾਡਾ ਇਹੀ ਸਾਰੇ ਇਲਾਕੇ ਦੀ ਮੰਗ ਆ ਕਿ ਉਸ ਅਫਸਰ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੇ ਇਹੋ ਜਿਹੇ ਪੁਲਿਸ ਵਾਲੇ ਹੀ ਇਸ ਤਰ੍ਹਾਂ ਕਰਨਗੇ ਤੇ ਫਿਰ ਆਮ ਬੰਦੇ ਦਾ ਕੀ ਹੋਊਗਾ? ਫਿਰ ਆਮ ਬੰਦਾ ਤੇ ਜੋ ਅੱਜ ਕੱਲ੍ਹ ਦੇ ਹਾਲਾਤ ਨੇ ਉਹਦੇ ਹਿਸਾਬ ਨਾਲ ਨਾ ਸਰਕਾਰ ਦੇ ਕਾਬੂ 'ਚ ਕੁਛ ਨਹੀਂ ਹੈਗਾ। ਸਰਕਾਰ, ਭਗਵੰਤ ਮਾਨ ਸਰਕਾਰ ਬਿਲਕੁਲ ਲਾਅ ਐਂਡ ਆਰਡਰ ਦੇ ਵਿੱਚ ਫੇਲ ਹੋ ਚੁੱਕੀ ਸਰਕਾਰ। ਵੇਖ ਲਓ ਕਿਹੋ ਕਿਹੋ ਜਿਹੀਆਂ ਵਾਰਦਾਤਾਂ, ਰੋਜ਼ ਨਵੀਂ ਤੋਂ ਨਵੀਂ ਵਾਰਦਾਤ। ਆਹ ਅੱਜ ਇੱਕ ਅਨੋਖੀ ਵਾਰਦਾਤ ਸੁਣ ਲਈ ਆ, ਇੱਕ ਪੁਲਿਸ ਵਾਲਾ ਜੋ ਕਿ ਆਫ ਡਿਊਟੀ ਤੋਂ ਆਪਣੇ ਸਰਵਿਸ ਰਿਵਾਲਵਰ ਦੇ ਨਾਲ, ਠੀਕ ਹੈ ਜੇ ਰੋਕਣਾ ਹੀ ਆ ਤੇ ਉਹਨਾਂ ਨੂੰ ਮੂੰਹ ਜ਼ਬਾਨੀ ਵੀ ਰੋਕ ਸਕਦਾ ਸੀ ਜਾਂ ਕਿਸੇ ਨੂੰ ਹੋਰ ਉੱਥੇ ਕਹਿ ਕੇ ਕਲੋਨੀ ਵਾਲੇ ਉੱਥੇ ਨਾਲ ਲੈ ਕੇ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇੱਥੇ ਕਿਉਂ ਬੈਠਦੇ ਜੀ।
ਉਹ ਮੁਲਾਜ਼ਮ ਦੀ ਕੋਈ ਪਛਾਣ ਹੋਈ ਆ ਜਾਂ ਕਿਹੜਾ ਰੈਂਕ ਆ?
ਮੁਲਾਜ਼ਮ ਦੀ ਜੀ ਅਜੇ ਕੋਈ ਪਛਾਣ ਨਹੀਂ ਹੋਈ। ਅਜੇ ਨਾ ਸਿਰਫ ਇੰਨਾ ਹੀ ਹਫੜਾ ਦਫੜੀ ਦੇ ਵਿੱਚ ਪਤਾ ਲੱਗਾ ਕਿ ਉਹ ਮੁਲਾਜ਼ਮ ਐਸਮਾ ਸਟੇਟ ਦੇ ਵਿੱਚ ਰਹਿੰਦਾ, ਜਿਹਦੇ ਵਿੱਚ ਕਿ ਐਸਮਾ ਸਟੇਟ ਦੇ ਵਾਸੀਆਂ ਨੇ ਆਪਣੇ ਵੱਲੋਂ ਪੂਰਾ ਸਹਿਯੋਗ ਦੇਣ ਦੀ ਮੰਗ ਕੀਤੀ ਹੈ ਕਿ ਅਸੀਂ ਉਸ ਮੁਲਾਜ਼ਮ ਦੇ ਖਿਲਾਫ ਪੂਰੀ ਕਾਰਵਾਈ ਕਰਾਵਾਂਗੇ ਤੇ ਉਸ ਮੁਲਾਜ਼ਮ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਾਡਾ ਇਹੋ ਪ੍ਰਸ਼ਾਸਨ ਅੱਗੇ ਮੰਗ ਹੈ।